ਪੁਲਿਸ ਦੇ ਮੁਤਾਬਕ ਬੀਤੀ ਰਾਤ ਫੈਡਰਲ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਮੌਂਟਰੀਅਲ ਹਲਕੇ ਦੇ ਦਫ਼ਤਰ ਦੇ ਵਿੱਚ ਭੰਨ ਤੋੜ ਕੀਤੀ ਗਈ ਹੈ। ਦਫ਼ਤਰ ਦੀਆਂ ਬਾਹਰਲੀਆਂ ਖਿੜਕੀਆਂ ਤੋੜੀਆਂ ਗਈਆਂ ਤੇ ਕੰਧਾਂ ਦੇ ਉੱਤੇ ਗ੍ਰਿਫਟੇ ਬਣਾ ਕੇ ਪੇਂਟ ਦੇ ਨਾਲ ਨੁਕਸਾਨ ਵੀ ਪਹੁੰਚਾਇਆ ਗਿਆ। ਮੌਂਟਰੀਅਲ ਪੁਲਿਸ ਦੀ ਕਾਂਸਟੇਬਲ ਸਬਰੀਨਾ ਗੋਥੀਏ ਨੇ ਕਿਹਾ ਹੈ ਕਿ ਦਫ਼ਤਰ ਦੇ ਅੰਦਰ ਵੀ ਵੱਡਾ ਨੁਕਸਾਨ ਕੀਤਾ ਗਿਆ ਹੈ। ਦਫ਼ਤਰ ਦੀਆਂ ਬਾਹਰੀ ਕੰਧਾਂ ਤੇ ਸਾਈਡ ਵਾਕ ਦੇ ਉੱਤੇ ਭੰਨ ਤੋੜ ਕਰਨ ਵਾਲਿਆਂ ਨੇ ਪੇਂਟ ਅਤੇ ਸਪਰੇਅ ਪੇਂਟ ਦੇ ਨਾਲ ਮਾਰਕ ਮਿਲਰ ਚਾਈਲਡ ਕਿਲਰ ਵਰਗੇ ਨਾਅਰੇ ਵੀ ਲਿਖੇ। ਪੁਲਿਸ ਦਾ ਮੰਨਣਾ ਹੈ ਕਿ ਮੌਜੂਦਾ ਇਜ਼ਰਾਈਲ ਪੈਲੇਸਤੀਨ ਟਕਰਾਅ ਸੰਭਾਵਤ ਤੌਰ ਦੇ ਉੱਤੇ ਇਸ ਭੰਨ ਤੋੜ ਦੀ ਵਾਰਦਾਤ ਦੀ ਜੜ੍ਹ ਮੰਨਿਆ ਜਾ ਰਿਹਾ ਹੈ। ਪੈਲੇਸਤੀਨ ਪੱਖੀ ਸਮਰਥਕਾਂ ਨੇ ਹਾਲ ਹੀ ਦੇ ਦਿਨਾਂ ਦੇ ਵਿੱਚ ਮਿਲਰ ਦੇ ਦਫ਼ਤਰ ਦੇ ਮੂਹਰੇ ਮੁਜ਼ਾਹਰੇ ਵੀ ਕੀਤੇ ਸਨ। ਮਿਲਰ ਨੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਪਾਈ ਪੋਸਟ ਦੇ ਵਿੱਚ ਇਸ ਅਪਰਾਧਕ ਘਟਨਾ ਦੀ ਨਿੰਦਾ ਕੀਤੀ ਹੈ। ਉਹਨਾਂ ਕਿਹਾ ਹੈ ਕਿ ਇਸ ਘਟਨਾ ਦੇ ਵਿੱਚ ਕੋਈ ਜ਼ਖਮੀ ਤਾਂ ਨਹੀਂ ਹੋਇਆ, ਪਰ ਜੋ ਨੁਕਸਾਨ ਹੋਇਆ ਹੈ ਉਹ ਨਾ ਬਰਦਾਸ਼ਤ ਕਰਨ ਵਾਲਾ ਹੈ। ਲਾਸ ਏਂਜਲਸ ਦੇ ਵਿੱਚ ਜਿੱਥੇ ਦਲਜੀਤ ਦੋਸਾਂਝ ਦਾ ਹਾਲ ਹੀ ਦੇ ਵਿੱਚ ਸ਼ੋਅ ਹੋਇਆ, ਉਸ ਸ਼ੋਅ ਦੇ ਵਿੱਚ ਬਹੁਤ ਸਾਰੀਆਂ ਰੌਣਕਾਂ ਤਾਂ ਦਿਖਾਈ ਦਿੱਤੀਆਂ, ਨਾਲ ਹੀ ਇੱਕ ਰੌਣਕ ਲਗਾਈ 6 ਸਾਲ ਦੇ ਬੱਚੇ ਜ਼ੋਰਾਵਰ ਸਿੰਘ ਕੁਲਾਰ ਨੇ। ਜੀ ਹਾਂ, ਜ਼ੋਰਾਵਰ ਸਿੰਘ ਕੁਲਾਰ ਬਹੁਤ ਹੀ ਸੋਹਣੇ ਤੇ ਪੰਜਾਬੀ ਲਿਬਾਸ ਦੇ ਵਿੱਚ ਦਲਜੀਤ ਦੋਸਾਂਝ ਦੇ ਨਾਲ ਸਟੇਜ ਦੇ ਉੱਤੇ ਥਿਰਕਦੇ ਨਜ਼ਰ ਆਏ, ਜਦੋਂ ਖਾਸ ਤੌਰ ਦੇ ਉੱਤੇ ਦਲਜੀਤ ਦੋਸਾਂਝ ਨੇ ਗਾਣਾ ਗਾਇਆ ਮੈਂ ਹੂੰ ਪੰਜਾਬ। ਸੋ ਬੜੀ ਹੀ ਸੋਹਣੇ ਲਿਬਾਸ ਦੇ ਵਿੱਚ ਜ਼ੋਰਾਵਰ ਸਿੰਘ ਨੇ ਆਪਣੀ ਪਰਫਾਰਮੈਂਸ ਦਲਜੀਤ ਦੋਸਾਂਝ ਦੇ ਨਾਲ ਦਿੱਤੀ। ਆਓ ਦੇਖਦੇ ਹਾਂ ਜ਼ੋਰਾਵਰ ਸਿੰਘ ਕਿਵੇਂ ਥਿਰਕ ਰਹੇ ਨੇ ਦਲਜੀਤ ਦੋਸਾਂਝ ਦੇ ਨਾਲ ਸਟੇਜ ਤੇ।
ਪੱਕੀਆਂ ਜੜ੍ਹਾਂ, ਦੱਸ ਕਿਉਂ ਡਰਾਂ, ਦੱਸ ਕਿਉਂ ਡਰਾਂ, ਪੱਕੀਆਂ ਜੜ੍ਹਾਂ, ਦੱਸ ਕਿਉਂ ਡਰਾਂ, ਦੱਸ ਕਿਉਂ ਡਰਾਂ, ਪੱਕੀਆਂ ਜੜ੍ਹਾਂ, अपने पैरों पे मुझे पक्का है भरोसा। मैं हूँ पंजाब, मैं हूँ पंजाब, मैं हूँ पंजाब, मैं हूँ पंजाब, मैं हूँ पंजाब।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।